ਓ ਹੈਰੀ।
ਹਾਂ ਬਾਈ।
ਉਹ ਤੂੰ ਸਮਾਨ ਭੇਜਤਾ ਸੀ ਉਹਨਾਂ ਦੇ ਘਰੇ?
ਕਿਹੜਾ ਬਾਈ?
ਬੁੜੀ ਨਹੀਂ ਮਰੀ ਸੀ ਉਹਨਾਂ ਦੀ, ਰੁਲਦੂ ਕੀ?
ਹਾਂ।
ਉਹਨਾਂ ਦਾ ਸਵੇਰੇ ਭੋਗ ਆ।
ਅੱਛਾ।
ਤੇ ਉਹਨਾਂ ਨੇ ਆਹ ਲਿਖਾਏ ਸੀਗੇ ਮਖਾਣੇ ਤੇ ਆ ਫੁੱਲੀਆਂ ਫਾਲੀਆਂ ਆਈਆਂ, ਘਿਓ ਤੇ ਤਿਲ ਤੁਲ।
ਅੱਛਾ ਅੱਛਾ ਬਾਈ।
ਹਾਂ, ਭੇਜਤਾ ਸੀ ਨਾ ਟਾਈਮ ਸਿਰ?
ਕਰਤੇ ਸੀਗੇ, ਹਾਂ ਬਾਈ।
ਠੀਕ ਹੈ, ਠੀਕ ਹੈ।
ਹਾਂ ਬਾਈ, ਉਹ ਤਾਂ ਮੈਂ ਪਹੁੰਚਦੇ ਕਰਤੇ ਸੀ, ਪਰ ਮੈਂ ਕੱਲੀ ਕੱਲੀ ਚੀਜ਼ ਨੋਟ ਵੀ ਕਰ ਲਈ ਸੀ ਬਾਈ।
ਨੋਟ ਕਰ ਲਈ ਸੀ? ਕਿਵੇਂ, ਕਾਹਦੇ ਤੇ?
ਬਾਈ ਯਾਰ, ਕੱਲ੍ਹ ਨੂੰ ਤੂੰ ਵੀ ਮਰਨਾ, ਕੱਲ੍ਹ ਨੂੰ ਤੇਰੇ ਕੰਮ ਆ ਜਾਣਾ, ਕੱਲ੍ਹ ਨੂੰ ਮੈਂ ਵੀ ਤੇਰੇ ਘਰੇ ਸਮਾਨ ਫੜਾ ਆਉਂਗਾ।
ਓਏ ਤੂੰ ਕਿਉਂ ਪੁੱਠਾ ਸਿੱਧਾ ਬੋਲੀ ਜਾਂਦਾ? ਤੂੰ ਮੈਨੂੰ ਮਰਿਆ ਭਾਲਦਾ? ਕਈ ਵਾਰੀ ਰੱਬ ਨੇੜੇ ਤੇੜੇ ਹੋ ਕੇ ਸੁਣ ਲੈਂਦਾ ਹੁੰਦਾ।
ਬਾਈ, ਕਿੰਨਾ ਚਿਰ ਤਾਂ ਹੋ ਗਿਆ ਤੇਰੇ ਕੋਲ ਕੰਮ ਕਰਦੇ ਨੂੰ, ਉਦੋਂ ਦੀ ਤਾਂ ਰੱਬ ਨੇ ਸੁਣੀ ਨਹੀਂ।
ਓਏ ਚੰਗਾ, ਓਏ ਚੰਗਾ, ਕੰਮ ਕਰ ਲਿਆ ਕਰ ਟੰਗ ਨਾਲ, ਹੋਰ ਹੀ ਪੁੱਠੀਆਂ ਸਿੱਧੀਆਂ ਭਕਾਈ ਮਾਰੀ ਜਾਂਦਾ ਇੱਥੇ ਖੜਾ ਕੰਮ। ਇਹ ਤੇ ਸੱਚ ਆਹ ਉਹ ਮੈਂ ਕਹਿੰਦਾ ਸੀ, ਉਹ ਆਪਣੇ ਗਵਾਂਢੀ ਜਿਹੜੇ ਨਵੇਂ।
ਹਾਂ ਬਾਈ।
ਕੀ ਨਾਂ ਯਾਰ ਉਹਨਾਂ ਦਾ, ਮੈਂ ਨਾਂ ਭੁੱਲ ਗਿਆ। ਉਹ ਜਿਹੜੇ ਕਿਰਾਏ ਤੇ ਆਏ ਹੈਗੇ।
ਹਾਂ ਹਾਂ ਬਾਈ।
ਉਹਨਾਂ ਨੇ ਮੂੰਗਫਲੀ ਮੰਗਾਈ ਸੀ ਦੋ ਢਾਈ ਕਿਲੋ।
ਅੱਛਾ।
ਦੇ ਆਇਆ ਸੀ ਉਹਨਾਂ ਦੇ ਘਰੇ, ਪਹੁੰਚਦੀ ਕਰਦੀ ਸੀ ਨਾ?
ਉਹ ਤਾਂ ਪਰ ਮੈਂ ਪਹੁੰਚਦੀ ਕਰਤੀ ਸੀ ਬਾਈ ਮੂੰਗਫਲੀ ਤਾਂ।
ਹਾਂ।
ਪਰ ਉਹ ਨਾ ਨਖਰੇ ਜੇ ਬਾਹਲੇ ਕਰਦੇ ਸੀਗੇ।
ਕੀ ਕਹਿੰਦੇ ਸੀ?
ਕਹਿੰਦੇ ਕਿ ਮੂੰਗਫਲੀ ਸਿੱਲੀ ਆ, ਕੱਚੀ ਆ, ਤੱਤੀ ਨੀ ਗੀ।
ਸਿੱਲੀ ਆ? ਸਿੱਲੀ ਨੂੰ ਦੱਸ, ਅਸੀਂ ਇੱਥੇ ਕਿਹੜਾ ਪਾਣੀ ਚ ਲਾਈ ਆ ਮੂੰਗਫਲੀ, ਸਿੱਲੀ ਆ।
ਹੋਰ ਭਰਾਵਾ, ਭਕਾਈ ਮਾਰਦੇ ਰਹਿੰਦੇ ਆ ਲੋਕ।
ਐਵੇਂ ਭਕਾਈ ਮਾਰਦੇ ਰਹਿੰਦੇ ਆ। ਕੰਮ ਕਰ ਲਿਆ ਕਰ। ਓਏ ਇਹਨੂੰ ਛੱਡ ਦੇ ਹੁਣ, ਇਹਦੇ 'ਚ ਕਿਉਂ ਹੱਥ ਮਾਰੀ ਜਾਂਦਾ? ਇਹਨੂੰ ਉੱਧਰ ਥੱਲੇ ਸਿੱਟਣੀ ਇਹ? ਇੱਧਰ ਰਹਿਣ ਦੇ ਇਹਨੂੰ।
ਇਹਨਾਂ ਮੈਂ ਲੋਡ ਕਰਦਾ ਸੀ ਬਾਈ, ਸੋਹਣੀ ਲੱਗੂ ਗਾਹਕਾਂ ਨੂੰ।
ਸੋਹਣੀ ਲੱਗੂ, ਸੋਹਣੀ ਨੂੰ ਲੱਗੂ, ਦਾ ਦਾਜ ਦੇਣੀ ਇਹਨਾਂ ਨੇ, ਖਾਣੀ ਅਗਲਾ ਲੈ ਜਾਊਗਾ ਜਿਹਨੇ ਜਿਹਨੂੰ ਲੋੜ ਹੋਈ ਜਿੰਨੀ। ਉਹ ਕੀ ਕਰੀ ਜਾਂਦਾ ਇੱਧਰ, ਕਿੱਧਰ ਪੈਰਾਂ 'ਚ ਫੜੀ ਜਾਂਦਾ?
ਉਹ ਬਾਈ ਯਾਰ, ਬੋਰੀ ਦਾ ਚੱਕਦਾ ਯਾਰ, ਮੂੰਗਫਲੀ ਪਾਉਣੀ ਐ ਬੱਚਾ।
ਬੋਰੀ ਚੱਕ ਕੇ ਕਤੂਰੇ ਪਾਉਣੇ ਬੋਰੀ 'ਚ? ਆ ਰੱਖ ਉਧਰ ਗੱਚਕ ਦੇ ਪੈਕਟ।
ਬਾਈ ਯਾਰ, ਕਤੂਰੇ ਦਾ ਨਹੀਂ ਪਾਉਣੇ, ਪਰ ਮੂੰਗਫਲੀ
ਕੰਮ ਨਹੀਂ ਕਰਨਾ, ਲੈਣਾ ਨਹੀਂ ਦੇਣਾ, ਪਤਾ ਨਹੀਂ ਕੀ ਭਕਾਈ ਮਾਰੀ ਜਾਂਦਾ ਰਹਿੰਦਾ। ਜਾ ਹੁਣ ਲੰਘ ਜਾ।
ग्राहक को देख लो पहले, लड़ लोगे यार? ग्राहक को देखो, ग्राहक आया है।
ओ, गाहक आ गया।
लड़ते ही रहोगे तुम सारे दिन।
ताऊ की बात सुन लिया कर उधर। हाँ।
मुर्गा मुर्गी की तरह लड़ते रहते हो सारा दिन।
ਠੀਕ ਹੈ ਤਾਊ, ਆਪਣਾ ਕੰਮ ਕਰੋ।
ਨਹੀਂ, ਤੁਸੀਂ ਲੜ ਲਓ ਪਹਿਲਾਂ, ਮੈਂ ਬਾਅਦ ਚ ਆ ਜਾਊਂ।
ਉਹ ਨਹੀਂ, ਲੜ ਲਓ ਨਹੀਂ ਕੀ ਜੀ, ਇਹ ਆਹ ਦੇਖੋ ਕੀ ਕਹਿੰਦਾ ਮੈਨੂੰ। ਕਹਿੰਦਾ ਉਹ ਮੈਂ ਕਿ- ਬੁੜੀ ਮਰ ਗਈ ਸੀ ਕੋਈ, ਮੈਂ ਕਿਹਾ ਉਹ ਸਮਾਨ ਪਹੁੰਚਾਤਾ ਸੀ ਉੱਥੇ, ਫੁੱਲੀਆਂ, ਮਖਾਣੇ, ਸਾਰਾ ਕੁਝ?
ਹਾਂ, ਹਾਂ।
ਹਾਂ, ਕਹਿੰਦਾ ਪਹੁੰਚਾਤਾ ਸੀ। ਉਦੋਂ ਬਾਅਦ ਮੈਨੂੰ ਕਹਿੰਦਾ ਕੱਲ ਨੂੰ ਤੁਸੀਂ ਵੀ ਮਰਨਾ, ਤੁਹਾਡੇ ਭੋਗ ਤੇ ਵੀ ਕੰਮ ਆ ਜਾਊਗਾ, ਮੈਂ ਲਿਖ ਕੇ ਰੱਖ ਲਿਆ ਕਾਪੀ ਤੇ। ਲੈ ਦੇਖੋ, ਮੈਨੂੰ ਮਰੇ ਨੂੰ ਭਾਲਦਾ।
ਅੱਛਾ, ਕੀ ਪਤਾ ਹੁਣ ਇਹਨੇ ਕੀ ਐ ਸੋਚੀ ਬੈਠਾ ਹੋਵੇ ਮੈਂ ਕੱਲ ਨੂੰ ਕਬਜ਼ਾ ਕਰਨਾ ਦੁਕਾਨ ਤੇ ਤੁਹਾਨੂੰ ਮਾਰ ਕੇ, ਇਹ ਵੀ ਹੋ ਸਕਦਾ।
ਕਬਜ਼ਾ ਕਰਨ ਵਾਲੀ ਦੀ ਬੂਥੀ ਦਿੰਦੀ ਆ ਤੁਹਾਨੂੰ, ਕਬਜ਼ਾ ਕਰਨ ਵਾਲੀ?
ਉਹ ਬਾਈ, ਇੰਨਾ ਨਾ ਬੋਲ, ਕਬਜ਼ਾ ਲੈਣਾ ਹੋਵੇ ਤਾਂ ਮੈਂ ਹੁਣ ਲਿਆਉਂ ਬਾਜ਼ਾਰ ਚੋਂ, ਡੂਢ ਦੋ ਸੌ ਦਾ ਮਿਲ ਜਾਂਦਾ।
ਮਿਲ ਜਾਂਦਾ ਕਬਜ਼ਾ ਡੂਢ ਦੋ ਸੌ ਦਾ।
ਗੱਲਾਂ ਮਾਰਦਾ।
ਤੇਰੇ ਬੂਥੀ ਦਿੰਦੀ ਆ ਕਬਜ਼ੇ ਲੈਣ, ਜਾ ਵਗ ਜਾ।
ਕਾਰੀਗਰ ਯਾਰ ਥੋੜਾ ਜਿਹੜਾ ਤੂੰ ਰੱਖਿਆ ਕੰਮ ਆ ਜਿਹੜਾ ਇੱਧਰ ਗੱਲ ਸੁਣ।
ਬੋਰੀ ਰੱਖ ਕੇ ਉਰੇ ਆ ਜੀ ਇੱਧਰ ਹੀ ਮੇਰੇ ਕੋਲੇ।
ਚੰਗਾ ਯਾਰ ਬਾਈ ਯਾਰ।
ਜਿਹੜਾ
ਆ ਕੰਮ ਬਥੇਰਾ ਪਿਆ ਇੱਥੇ ਹੋਰ।
ਜਿਹੜਾ ਰੱਖਿਆ ਨਾ ਕਾਰੀਗਰ, ਦਿਮਾਗ ਬਹੁਤ ਤੇਜ਼ ਆ ਦਾ ਬੰਦੇ ਦਾ।
ਹਾਂਜੀ। ਦਿਮਾਗ ਕਿਵੇਂ ਮਤਲਬ?
ਕਬਜ਼ਾ ਬਾਜ਼ਾਰੋਂ ਲਿਆਉਣ ਨੂੰ ਫਿਰਦਾ ਯਾਰ, ਕਬਜ਼ਾ ਵੀ ਐ ਮਿਲਦਾ ਹੈ?
ਸਹੀ ਗੱਲ ਹੈ।
ਅੱਛਾ।
ਨਹੀਂ, ਤੁਸੀਂ ਯਾਰ ਇਦਾਂ ਲੜਦੇ ਹੀ ਰਹਿੰਦੇ ਹੋ, ਮਤਲਬ ਕਿ ਕੀ ਹੈ?
ਉਹ ਲੜਦੇ ਕਾਹਨੂੰ ਰਹਿੰਦੇ ਆ ਜੀ, ਇਹ ਬਸ ਐਂ ਹੀ, ਇਹਦਾ ਦਿਮਾਗ ਇਹੋ ਜਿਹਾ ਹੀ ਆ, ਪੁੱਠਾ ਸਿੱਧਾ ਮਗਜ ਖਪਾਈ ਕਰਦਾ ਰਹਿੰਦਾ ਮੇਰੇ ਨਾਲ।
ਅੱਛਾ, ਕੀ ਰੇਟ ਆ ਮੂੰਗਫਲੀ ਹੈ?
ਹਾਂਜੀ। ਮੂੰਗਫਲੀ ਇਹ ਇਹ ਜਿਹੜੀ ਹੈਗੀ ਹੈ ਜੀ ਡੇਢ ਸੌ ਰੁਪਏ ਕਿਲੋ, ਤੇ ਇਹ ਆਪਣੀ ਜਿਹੜੀ ਪਈ ਹੈ ਤੁਹਾਡੇ ਸਾਹਮਣੇ, ਇਹ ਹੈਗੀ ਹੈ ਜੀ ਇੱਕ ਸੌ ਵੀਹ ਰੁਪਏ ਕਿਲੋ।
ਹੂੰ। ਅੱਛਾ, ਉਹ ਡੇਢ ਸੌ ਰੁਪਏ ਕਿਲੋ ਆ, ਇੱਕ ਸੌ ਵੀਹ ਰੁਪਏ ਕਿਲੋ ਆ।
ਹਾਂਜੀ।
ਇਹਦਾ ਫਰਕ ਕੀ ਹੋਣਾ?
ਫਰਕ ਇਹ ਹੈ ਵੀ ਇਹ ਲਾਲ ਰੰਗ ਦੀ ਆ, ਉਹ ਹੈਗੀ ਚਿੱਟੇ ਰੰਗ ਦੀ।
ਫਿਰ ਇਹ ਚਿੱਟੇ ਰੰਗ ਦੀ ਕਿਉਂ ਹੋਊਗੀ ਤੇ ਉਹ ਲਾਲ ਰੰਗ ਦੀ ਕਿਉਂ ਹੋਊਗੀ?
ਇਹ ਚਿੱਟੇ ਰੰਗ ਦੀ ਤਾਂ ਹੋਊਗੀ ਕਿਉਂਕਿ ਇਹਦਾ ਰੰਗ ਚਿੱਟਾ, ਉੱਤੋਂ ਚਿੱਟਾ, ਆਹ ਜਿਹੜਾ ਛਿਲਕਾ ਚਿੱਟਾ।
ਅੱਛਾ, ਹਾਂ ਹਾਂ, ਚਿੱਟਾ ਚਿੱਟਾ ਹਲਕਾ ਹੋ ਗਿਆ।
ਉਹ ਲਾਲ ਰੰਗ ਦੀ ਤਾਂ ਕਿਉਂਕਿ ਉਹਦਾ ਰੰਗ ਲਾਲ ਆ, ਉੱਤੋਂ ਵੀ ਲਾਲ ਆ ਤੇ ਵਿੱਚੋਂ ਵੀ ਉਹ ਥੋੜੀ ਜੀ ਇਹਦੇ ਨਾਲ ਫਰਕ ਆ, ਲਾਲ। ਬਾਕੀ ਉਹ ਜਦੋਂ ਆਪਾਂ ਚੱਬਦੇ ਆ ਨਾ ਗਿਰੀ, ਉਹਦੀ ਆਵਾਜ਼ ਆਉਂਦੀ ਹੈ ਕੜਕ ਦਨੇ, ਇਹਦੀ ਆਵਾਜ਼ ਨਹੀਂ ਆਉਂਦੀ ਜਦੋਂ ਆਪਾਂ ਇਹਨੂੰ ਚੱਬਦੇ ਆ।
ਹਾਂ। ਕਿਉਂ ਲੈ ਸਲਾਬੀ ਹੈ ਇਹ? ਕਿਹੜੇ ਚਿਕਨੇ ਆਵਾਜ਼ ਨਹੀਂ ਆਉਂਦੀ ਤੇ ਉਹਦੀ ਆਉਂਦੀ ਹੈ?
ਭਾਜੀ ਕੀ ਗੱਲਾਂ ਕਰਦੇ ਹੋ, ਸਲਾਬੀ ਨੂੰ ਅਸੀਂ ਇੱਥੇ ਪਾਣੀ ਚ ਲਾਈ ਆ, ਇਹ ਸਲਾਬੀ ਹੈ।
ਫਿਰ ਵੀ ਹੋ ਸਕਦਾ, ਕੀ ਪਤਾ ਵੀ ਬਾਹਰ ਬਾਹਰ ਇੰਨੀ ਧੁੰਦ ਪੈਂਦੀ ਹੈ, ਔਂਸ ਪੈਂਦੀ ਹੈ, ਕੀ ਪਤਾ ਬਾਹਰ ਰੱਖੀ ਹੋਵੇ।
ਚਲੋ ਤੁਸੀਂ ਤੁਸੀਂ ਦੱਸੋ ਕਿਹੜੀ ਲੈਣੀ ਹੈ?
ਇਹ ਕਿਵੇਂ ਦਰਜਨ ਦੇ ਹਿਸਾਬ ਨਾਲ ਲਾਈ ਹੈ?
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਜੀ, ਦਰਜਨ ਨੂੰ ਅਸੀਂ ਇੱਥੇ ਦੱਸ ਕਿੰਨੂ ਵੇਚਦੇ ਆ, ਕੇਲੇ ਵੇਚਦੇ ਆ?
ਨਹੀਂ, ਕਿੰਨੂ, ਸੰਤਰੇ, ਕੇਲੇ ਹੈ, ਸਾਰਾ ਕੁਝ ਦਰਜਨ ਦੇ ਹਿਸਾਬ ਨਾਲ ਹੀ ਮਿਲਦਾ ਤੇ ਮੂੰਗਫਲੀ ਵੀ ਦਰਜਨ ਦੇ ਹਿਸਾਬ ਨਾਲ ਹੀ ਹੋ ਸਕਦੀ ਹੈ।
ਉਹ ਵੀਰ ਮੇਰਿਆ, ਉਹ ਮੈਂ ਤੇਰੇ ਨਾਲ ਸਹਿਮਤ ਆ, ਕਿੰਨੂ ਸੰਤਰੇ ਸਾਰਾ ਜੋ ਵੀ ਹੈ ਦਰਜਨ ਦੇ ਹਿਸਾਬ ਨਾਲ ਮਿਲਦੇ ਆ, ਇਸ ਤਾਂ ਇਹ ਕਿਲੋਆਂ ਦੇ ਹਿਸਾਬ ਨਾਲ ਦਿੰਦੇ ਆ। ਤੁਸੀਂ ਪਾਈਆ ਲੈਣੀ ਆ, ਅੱਧਾ ਕਿਲੋ ਲੈਣੀ ਆ, ਕਿਲੋ ਲੈਣੀ ਆ ਤੁਸੀਂ। ਹਾਂਜੀ।
ਦਰਅਸਲ ਮੇਰਾ ਬਾਪੂ ਆਇਆ ਸੀ ਮੇਰੇ ਸੁਪਨੇ 'ਚ, ਉਹ ਮੈਨੂੰ ਕਹਿੰਦਾ ਮੇਰੀ ਬਰਸੀ ਤੇ ਸਾਢੇ ਸਤਾਰਾਂ ਸੌ ਮੂੰਗਫਲੀ ਦਾਨ ਕਰਨੀ ਹੈ।
ਅੱਛਾ ਅੱਛਾ ਅੱਛਾ। ਸਾਢੇ ਸਤਾਰਾਂ ਸੌ?
ਹਾਂ,
ਸਾਢੇ ਸਤਾਰਾਂ ਸੌ ਮੈਂ ਮਤਲਬ ਸਮਝਿਆ ਨਹੀਂ, ਥੋੜਾ ਜਿਹਾ ਡਿਟੇਲ ਚ ਸਮਝਾਓ ਨਾ ਮਤਲਬ।
ਸਾਢੇ ਸਤਾਰਾਂ ਸੌ ਮਤਲਬ ਕਿ ਸਾਢੇ ਸਤਾਰਾਂ ਸੌ ਮੂੰਗਫਲੀ ਤੇ ਉਹ ਤੁਸੀਂ ਦੇ ਦਿਓ।
ਭਾਜੀ ਲੋਕ ਇੱਥੇ ਕਿਲੋਆਂ ਦੇ ਹਿਸਾਬ ਨਾਲ ਜਾਂ ਕਿਸੇ ਨੂੰ ਅਸੀਂ ਪਾਈਆ ਦਿੰਨੇ ਆ, ਕਿਸੇ ਨੂੰ ਅੱਧਾ ਕਿਲੋ ਦਿੰਨੇ ਆ ਜਾਂ ਕਿਲੋ ਦਿੰਨੇ ਆ, ਇਹ ਸਾਢੇ ਸਤਾਰਾਂ ਸੌ ਕਿਹੜੇ ਹਿਸਾਬ ਨਾਲ ਦਈਏ?
ਸੁਪਨੇ 'ਚ ਆਇਆ ਮੇਰੇ, ਦਿਓ ਤੁਸੀਂ, ਤੁਹਾਡਾ ਕੰਮ ਹੈ ਇਹ।
ਅੱਛਾ, ਤੁਹਾਡਾ ਦਾਦਾ ਸੁਪਨੇ ਜਾ ਕੇ ਕਹਿ ਕੇ ਗਿਆ ਵੀ ਸਾਢੇ ਸਤਾਰਾਂ ਸੌ ਮੂੰਗਫਲੀ ਲੈ ਕੇ ਆਓ।
ਹਾਂ
ਅੱਛਾ, ਇੱਕ ਮਿੰਟ ਮੇਰੀ ਗੱਲ ਸੁਣਿਓ, ਇਹ ਦਾਦਾ ਤੁਹਾਡਾ ਮਤਲਬ ਜਵਾਰੀ ਸੀ ਜਾਂ ਕੋਈ ਉਹ ਖੇਡਦਾ ਸੀਗਾ ਆਪਣਾ ਕਲੀ ਜੋਟਾ?
ਹਾਂ। ਨਹੀਂ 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 ਨਹੀਂ, ਕਲੀ ਜੁੱਟਾ ਨਹੀਂ ਸੀ ਖੇਡਦਾ ਸਾਡਾ ਬਾਬਾ।
ਵੀ ਜਿਹੜਾ ਪੂਰਾ ਪੂਰਾ ਕਹਿ ਕੇ ਗਿਆ ਵੀ ਸਾਢੇ ਸਤਾਰਾਂ ਸੌ ਹੀ ਲੈਣੀ ਆ, ਨਾ ਇੱਕ ਵੱਧ ਨਾ ਇੱਕ ਘੱਟ।
ਨਹੀਂ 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 ਨਹੀਂ, ਸਾਡਾ ਦਾਦਾ ਕਬੱਡੀ ਖੇਡਦਾ ਸੀ।
ਅੱਛਾ।
ਕਬੱਡੀ ਖੇਡਦੇ ਖੇਡਦੇ ਉਹਦੇ ਕੋਈ ਆਇਆ ਹੋਣਾ ਦਿਮਾਗ 'ਚ, ਕੋਈ ਗੱਲ ਆਈ ਹੋਣੀ ਆ, ਉਹ ਫਿਰ ਮੇਰੇ ਸੁਪਨੇ 'ਚ ਆਇਆ। ਸੁਪਨੇ 'ਚ ਆ ਕੇ ਮੈਨੂੰ ਕਹਿੰਦਾ ਵੀ ਸਾਢੇ ਸਤਾਰਾਂ ਸੌ ਮੂੰਗਫਲੀ ਤੂੰ ਮੇਰੇ ਬਰਸੀ ਤੇ ਐਤਕੀ ਵੰਡਣੀ ਹੈ।
ਦਾਦਾ ਕਿਹੋ ਜਿਹਾ ਚਬਲ ਦਾਦਾ ਆ।
ਕਿਉਂ ਮੇਰੇ ਦਾਦੇ ਨੂੰ ਕਿਉਂ?
ਲੋਕਾਂ ਦਾ ਦਾ- ਦਾਦਾ ਪੜਦਾਦੇ ਮਰਦੇ ਆ, ਉਹ ਆਪਦੇ ਜਵਾਕਾਂ ਦੇ ਨਾਂ ਤੇ ਜ਼ਮੀਨ ਦੱਸਦੇ ਆ ਕਿੱਥੇ ਆ, ਪਲਾਟ ਦੱਸਦੇ ਆ ਕਿੱਥੇ ਆ, ਹੈ ਜਾਂ ਕੋਈ ਉਹ ਸੋਨਾ ਸੱਪਾ ਦੱਸਦੇ ਆ ਵੀ ਆਪਣੇ ਕੋਲ ਇੰਨਾ, ਤੂੰ ਆਪਦਾ ਸਾਂਭ ਕੇ ਰੱਖੀ।
ਹਾਂ,
ਇਹ ਤੁਹਾਡਾ ਦਾਦਾ ਮੈਂ ਪਹਿਲੀ ਵਾਰੀ ਸੁਣਿਆ ਜਿਹੜਾ ਲੈਦਾ ਹੀ ਆ ਹਨਾ, ਸਾਢੇ ਸਤਾਰਾਂ ਸੌ ਮੂੰਗਫਲੀ ਗਿਣਾ ਗਿਆ।
ਸਾਢੇ ਸਤਾਰਾਂ ਸੌ ਮੂੰਗਫਲੀ ਵਿੱਚ ਸਾਢੇ ਤੇਰਾਂ ਸੌ ਪਾਉਣੀਆਂ ਖਿੱਲਾਂ
ਹਾਂ।
ਤੇ ਸਾਢੇ ਪੰਦਰਾਂ ਸੌ ਫੁੱਲੀਆਂ।
ਭਰਾਵਾ, ਤੁਹਾਡਾ ਕੋਈ ਦਾਦਾ ਪੜਦਾਦਾ ਸੁਨਿਆ ਸੁਨਿਆਰੀ ਸੀਗਾ?
ਓਏ ਤੂੰ ਮੇਰੀ ਗੱਲ ਸੁਣ ਭਾਜੀ, ਐ ਨਹੀਂ ਹੋ ਸਕਦਾ। ਅਸੀਂ ਕਿਲੋਆਂ ਦੇ ਹਿਸਾਬ ਨਾਲ ਚੀਜ਼ ਦੇ ਸਕਦੇ ਹਾਂ। ਤੁਸੀਂ ਸਾਨੂੰ ਉਹ ਦੱਸ ਦਿਓ, ਮੂੰਗਫਲੀ ਕਿਲੋ ਲੈਣੀ ਆ, ਅੱਧਾ ਕਿਲੋ ਲੈਣੀ ਆ, ਜਾਂ ਮਖਾਣੇ ਕਿਲੋਆਂ 'ਚ ਲੈਣੇ ਆ, ਅੱਧਾ ਕਿਲੋਆਂ 'ਚ ਲੈਣੇ ਆ, ਉਵੇਂ ਦੇ ਸਕਦੇ ਆ, ਐ ਗਿਣ ਕੇ ਨਹੀਂ ਦੇ ਸਕਦੇ ਅਸੀਂ।
ਗਿਣ ਕੇ ਦਿਓ ਫਿਰ, ਤੁਹਾਡਾ ਕੰਮ ਹੀ ਇਹ ਆ। ਇਹ ਦੋ ਚਾਹੇ ਗਿਣ ਕੇ ਜੋ ਚਾਹੇ ਕਿਲੋਆਂ ਚ ਲਓ, ਇਹ ਤਾਂ ਤੁਹਾਡਾ ਕੰਮ ਹੈ।
ਉਹ ਵੀਰ ਮੇਰੇ, ਐ ਨਹੀਂ ਹੋ ਸਕਦਾ, ਐ ਕਿਵੇਂ ਹੋ ਜਾਊਗਾ? ਆਹ ਹੁਣ ਤਾਂ ਮੂੰਗਫਲੀ ਲੈ ਲੈ, ਹੁਣ ਇਹਨੂੰ ਅਸੀਂ ਇੱਕ ਦੋ ਆ ਲੈ, ਗਿਣ ਲੱਗੇ, ਐ ਤਾਂ ਸਾਰੀ ਰਾਤ ਇੱਥੇ ਲੰਘ ਜੂਗੀ।
ਹਾਂ, ਤੇ ਰਾਤ ਕਿਵੇਂ ਲੰਘ ਜੂ? ਕਿੰਨੀਆਂ ਦੋ ਕਿੰਨੀਆਂ ਗਿਣੀ? ਸਾਢੇ ਸਤਾਰਾਂ ਸੌ ਮੂੰਗਫਲੀ ਕਿਹਾ ਤੈਨੂੰ ਮੈਂ, ਦੋ ਦੇ ਨਾਲ ਕਿੰਨੀਆਂ ਸੀ ਹੋਰ?
ਹੁਣ ਮੈਂ ਕਿਹੜਾ ਗਿਣੀਆਂ ਕਿੰਨੀਆਂ ਸੀ?
ਗਿਣ ਦੁਬਾਰੇ, ਦੁਬਾਰੇ ਗਿਣ।
ਉਹ ਵੀਰੇ ਮੈਨੂੰ ਤੇਰਾ ਮੈਨੂੰ ਲੱਗਦਾ ਤੂੰ ਅਪਸੈਟ ਆ ਥੋੜਾ ਜਿਹਾ ਆਪਦੇ ਦਾਦੇ ਦੇ ਨਾਲ।
ਇਹ ਦੋ ਦੋ ਹੀ ਕੱਢੀਆਂ ਫਿਰ ਸਤਾਰਾਂ ਸੌ ਸਤਾਰਾਂ ਸੌ ਅੜਤਾਲੀ ਵੱਜ ਗਈਆਂ, ਸਤਾਰਾਂ ਸੌ ਅੜਤਾਲੀ ਗਿਣ ਦੋ ਬਸ, ਕੀ ਕੀ ਖਾਸ ਗੱਲ ਹੈ ਇਹ 'ਚ?
ਆ ਦੋ ਕੱਢੀਆਂ, ਚਾਰ ਕੱਢੀਆਂ, ਪਰ ਇਹ ਨਹੀਂ, ਤੂੰ ਜਾ ਯਾਰ, ਸਾਨੂੰ ਆਪਦਾ ਕੰਮ ਕਰਨ ਦੇ।
ਉਹ ਭਰਾਵਾ, ਮੇਰੇ ਤਾਂ ਗਿਣਤੀ ਨਹੀਂ ਆਉਂਦੀ।
ਓ ਯਾਰ ਇੱਕ ਤਾਂ ਆਹ- ਇਹ ਇਹਦਾ ਕੀ ਇਹ ਆਖਰ ਤੂੰ ਕੀ ਇਹ ਕਿਉਂ ਵਿੱਚ ਬੋਲਦਾ ਵੀ? ਨੌਕਰ ਦਾ ਕੀ ਕੰਮ ਹੈ ਵਿੱਚ ਬੋਲਣ ਦਾ?
ਵਿੱਚ ਬੋਲੂਗਾ ਯਾਰ, ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦਾ। ਸਾਢੇ ਸਤਾਰਾਂ ਸੌ ਮੂੰਗਫਲੀ ਦੇ ਦਿਓ, ਹੈ ਮਖਾਣੇ ਦੇ ਦਿਓ ਸਾਢੇ ਤੇਰਾਂ ਸੌ। ਤੂੰ ਕਿਲੋਆਂ ਦੇ ਹਿਸਾਬ ਨਾਲ ਲੈ ਜੋ ਚੀਜ਼ ਲੈਣੀ ਹੈ।
ਕਿਲੋਆਂ ਦਾ ਕੀ ਹੈ? ਤੁਸੀਂ ਦੇ ਦਿਓ ਯਾਰ, ਫਿਰ ਤੁਹਾਨੂੰ ਕੀ ਹੁੰਦਾ ਜੇ ਦੇ ਦੇ ਵੀ ਦਿਓ ਫਿਰ ਕੀ ਕੀ ਤੁਹਾਨੂੰ ਕੀ ਹੋ ਜਾਊਗਾ? ਗਿਣ ਕੇ ਦੇ ਦਿਓ, ਗਿਣ ਕੇ ਦੇ, ਤੁਸੀਂ ਆਪਦਾ ਕਿਲੋਆਂ ਚੋਂ ਕਰ ਲਿਓ, ਪਹਿਲਾਂ ਗਿਣ ਲਓ।
ਉਹ ਭਰਾ ਬਣ ਕੇ ਤੂੰ ਜਾ ਵੜਾ, ਸਾਨੂੰ ਆਪਦਾ ਕੰਮ ਕਰਨ ਦੇ। ਮੈਂ ਪਹਿਲਾਂ ਹੀ ਇਹ ਤੇ ਬਹੁਤ ਅੱਕਿਆ ਪਿਆ।
ਨਹੀਂ ਤੁਹਾਨੂੰ ਗਿਣਦਿਆਂ ਨੂੰ ਕੀ ਅਗਲਾ ਸਾਲ ਆ ਜਾਊਗਾ?
ਹਾਏ ਓਏ ਮੇਰੇ ਰੱਬਾ, ਉਹ ਕਿਹੋ ਜਿਹੇ ਗਾਹਕਾਂ ਨਾਲ ਮੱਥਾ ਲੱਗਦਾ ਯਾਰ।
ਨਹੀਂ ਤੁਹਾਨੂੰ ਕੀ ਅਗਲਾ ਸਾਲ ਹੋ ਜਾਊਗਾ? ਦੋ ਸਾਲ, ਦੋ ਸਾਲਾਂ ਚ ਗਿਣੋ, ਘੰਟੇ ਚ ਗਿਣੀ ਜਾਣੀ ਆ ਇਹ।
ਇਹ ਤੂੰ ਪਹਿਲਾ ਬੰਦਾ, ਮੈਂ ਤੱਕ ਤਾਂ ਇਹੋ ਜਿਹਾ ਬੰਦਾ ਨਹੀਂ ਦੇਖਿਆ ਜਿਹੜਾ ਕੋਈ ਐ ਚੀਜ਼ ਮੰਗਦਾ ਵੀ ਸਾਢੇ ਸਤਾਰਾਂ ਸੌ ਮੂੰਹ।
ਮੇਰਾ ਦਾਦਾ ਮੈਨੂੰ ਸੁਪਨੇ 'ਚ ਕਹਿ ਕੇ ਗਿਆ ਸੀ ਕਿਰਾਂ ਇੱਕ ਵਾਰੀ, ਠੀਕ ਆ, ਉਸ ਤੋਂ ਪਹਿਲਾਂ ਉਹਨੇ ਇਹ ਕਿਹਾ ਸੀ ਵੀ ਮੇਰੀ ਬਰਸੀ ਤੇ ਸਾਢੇ ਸਤਾਰਾਂ ਸੌ ਮੂੰਗਫਲੀ ਤੂੰ ਵੰਡਣੀ ਵੰਡਣੀ ਹੈ ਬਰਸੀ ਤੇ।
ਅੱਛਾ, ਹਾਂ ਹਾਂ,
ਹੁਣ ਤੁਸੀਂ ਮੈਨੂੰ ਇਹ ਗਿਣ ਕੇ ਦੇ।
ਨਹੀਂ ਹੁੰਦਾ ਹੁੰਦਾ ਵੀਰੇ।
ਨਹੀਂ ਯਾਰ, ਜੇ ਤੁਸੀਂ ਦੇ ਵੀ ਦਿੰਦੇ ਮੂੰਗਫਲੀ ਫਿਰ ਤੁਹਾਨੂੰ ਕੀ ਕੋਈ ਫਰਕ ਥੋੜਾ ਪੈਣ ਲੱਗਿਆ ਸੀ।
ਉਹ ਨਹੀਂ ਭਰਾ, ਐ ਨਹੀਂ ਕਰ ਸਕਦੇ ਅਸੀਂ।
ਤੇ ਆਹ ਕਿਉਂ ਯਾਰ, ਕਿਉਂ ਖੜਕਾ ਕਿਉਂ ਕਰੀ ਜਾਂਦਾ ਇਹਦਾ ਯਾਰ ਹੈਂ?
ਉਹ ਤੂੰ ਜਾ ਉੱਧਰ ਜਾ।
ਤੇ ਚੱਲ ਫਿਰ ਕੋਈ ਗੁਲਾਬ ਜਾਮਣ ਤਾਂ ਖਵਾ,
ਉਹ ਤੈਨੂੰ ਮਠਿਆਈ ਦੀ ਦੁਕਾਨ ਦਿਖਦੀ ਐ ਇਹ?
ਕੋਈ ਗੁਲਾਬ ਜਾਮਣ, ਕੋਈ ਬਰਫੀ, ਕੋਈ ਰਸਗੁੱਲਾ, ਕੋਈ ਨਾ ਕੋਈ ਚੀਜ਼ ਖਵਾ ਤੂੰ।
ਕਮਾਲ ਦਾ ਬੰਦਾ ਯਾਰ ਤੂੰ, ਕਿਹੋ ਜਿਹੀਆਂ ਪੁੱਠੀਆਂ ਸਿੱਧੀਆਂ ਤੈਨੂੰ ਆ।
ਕਿਉਂ?
ਤੈਨੂੰ ਕੀ ਦਿਖਦਾ ਆਹ? ਆ ਕੀ ਦਿਖਦਾ ਆਹ ਸਾਹਮਣੇ?
ਆਹ ਤਾਂ ਮੂੰਗਫਲੀ ਆ।
ਹਾਂ ਫਿਰ ਮੂੰਗਫਲੀ ਮੰਗ ਤੂੰ, ਕੋਈ ਗੱਚਕ ਮੰਗ, ਕੋਈ ਇਧਰ ਰਿਉੜੀ ਮੰਗ, ਗੁਲਾਬ ਜਾਮਣ ਦੇ ਦਿਓ।
ਅੱਛਾ, ਆ ਆ ਡੱਬਾ ਰਿਉੜੀਆਂ ਦਾ ਆ, ਰਿਉੜੀ ਆ, ਰਿਉੜੀ ਆ ਇਹ ਫਿਰ ਤੂੰ ਕਿਹਾ ਤਾਂ ਰਿਉੜੀਆਂ।
ਅੱਖਾਂ ਫੁੱਟੀਆਂ ਤੇਰੀਆਂ। ਓਏ ਗੱਚਕ ਆ ਵੀਰ ਮੇਰਾ, ਐਵੇਂ ਹੱਥ ਪੱਲੇ ਮਾਰੀ ਜਾਂਦਾ। ਜਾ ਕੰਮ ਕਰ।
ਫਿਰ ਰਿ- ਅਹ ਰਿਉੜੀਆਂ ਕਾਹਦੀਆਂ ਬਣਦੀਆਂ? ਬੇਰਾਂ ਤੋਂ ਬਣਦੀਆਂ।
ਉਹ ਰਿਉੜੀਆਂ ਨਹੀਂ ਮਿਲਦੀਆਂ, ਤੂੰ ਕੋਈ ਮਿੱਠਾ ਮੁੱਠਾ ਖਾਣਾ ਤਾਂ ਉਹ ਦੱਸ।
ਮੈਂ ਨਹੀਂ ਯਾਰ, ਮਿੱਠਾ ਨਹੀਂ ਮੈਂ ਖਾਣਾ। ਆ ਕੀ ਆ?
ਬਿਸਕੁਟ ਹੈ।
ਲਿਖਵਾ ਤਾਂ।
ਖਵਾ ਖਾ, ਕਿਉਂਕਿ ਤੂੰ ਹਿੱਸਾ ਪਾ ਕੇ ਗਿਆ ਸੀ ਦੁਕਾਨ ਤੇ।
ਕਿ ਮਿੱਠੇ ਆ ਕਿ ਮਿ- ਨਹੀਂ, ਮ- ਮਿ- ਮਿੱਠੇ ਆ ਲੂਣੇ ਆ?
ਖਵਾ ਖਾ ਲੂਣੇ ਮਿੱਠੇ ਨਾਲੇ ਫਲਾਨੇ ਮਿੱਠੇ ਆ, ਲੈ ਫੜ ਜਾ, ਕੰਮ ਕਰ ਆਪਦਾ।
ਇੱਕ ਇੱਕ ਦਾ ਹੀ ਕਰਨਾ ਬਾਬਾ, ਹੋਰ ਤਾਂ ਕੱਢ ਬਾਬਾ, ਸਾਰੇ ਕੱਢੇ ਚੋਂ।
ਓਏ ਓਏ, ਕਿੱਧਰ ਹੱਥ ਪਾਈ ਜਾਨਾ?
ਹਾਂ
ਛੱਡੇ ਨੂੰ ਹੈਂ। ਆ ਜਾਂਦੇ ਆ ਮੂੰਹ ਚੱਕ ਕੇ।
ਯਾਰ, ਕੁਛ ਨਾ ਕੁਛ ਤਾਂ ਖਵਾ ਯਾਰ, ਐਂ ਹੁਣ ਕੀ ਇਹਦਾ ਕੀ ਫਾਇਦਾ ਹੋਇਆ ਤੇ ਦੁਕਾਨ ਦਾ ਕੀ ਫਾਇਦਾ?
ਉਹ ਤੂੰ ਵਗ ਜਾ, ਮੈਂ ਤੇਰਾ।
ਐ ਨਹੀਂ ਫਿਰ ਤੇਰਾ ਕੰਮ ਤੁਰਨਾ ਇੱਥੇ, ਕੰਮ ਚੱਲਣਾ ਇਹ। ਐ ਤਾਂ ਤੂੰ ਫਿਰ ਤਾਂ ਤੂੰ ਕੋਈ ਖਵਾਉਂਦਾ ਤਾਂ ਤੂੰ ਹੈ ਨਹੀਂ।
ਓ ਯਾਰ, ਤੂੰ ਸਾਡੇ ਕੰਮ ਤੋਂ ਕੀ ਲੈਣਾ? ਸਾਡਾ ਕੰਮ ਚੱਲੀ ਜਾਂਦਾ ਵਧੀਆ।
ਤੂੰ ਜੋ ਬ- ਤੂੰ ਤੂੰ ਨਾ ਬਾਹਲਾ ਨਾ ਤੂੰ ਤੇ ਤੂੰ ਨਾ ਜ਼ਿਆਦਾ ਨਾ ਬੋਲ, ਮੈਂ ਨਾ ਮਾਰ ਕੇ ਨਾ ਤੇਰੇ ਹੱਥ ਨਾਲ ਮੈਂ ਗੁਰਦਾ ਕੱਢ ਕੇ ਖਾ ਲੈਣਾ ਮੈਂ ਤੇਰਾ।
ਜਾ ਦਫਾ ਹੋ, ਕੰਮ ਕਰ। ਆ ਜਾਂਦੇ ਆ। ਓਏ, ਮੈਂ ਤੇਰਾ ਗੱਲਾਂ ਮਾਰ ਕੇ ਸਿਰ ਪਾੜ ਦੂੰ, ਗੁਰਦਾ ਕੱਢ ਕੇ ਖਾ ਲੈਣਾ। ਆ ਗਿਆ ਵੱਡਾ ਗੁਰਦੇ ਕਹਿੰਦਾ। ਜਾ ਤੁਰਦਾ ਬਣ ਇੱਥੋਂ ਜਾ। ਆ ਜਾਂਦੇ ਆ।
ਹਾਂ, ਇਹਨੂੰ ਇਹਨੂੰ ਕੀ
ਓਏ ਉਰੇ ਫੜਾ ਹੈ
ਨਹੀਂ ਯਾਰ, ਤੂੰ ਕੀ ਫਿਰ ਕੋਈ ਖਵਾਇਆ ਤਾਂ ਹੈ ਨਹੀਂ ਨਾ ਤੂੰ ਮੂੰਗਫਲੀ ਦਿੱਤੀ ਹੈ, ਨਾ ਕੋਈ ਮੂੰਗਫਲੀ ਦਿੱਤੀ ਹੈ, ਨਾ ਕੋਈ ਗੱਚਕ ਦਿੱਤੀ।
ਸਾਲੇ। ਖਬਾਉਣ ਨੂੰ ਤੂੰ ਆ ਗਿਆ ਇੱਥੇ, ਜਾ ਕੰਮ ਕਰ ਆਪਦਾ ਜਾ। ਮੂੰਗਫਲੀ ਤੂੰ ਤੇ ਮੰਗਦਾ ਕਿਹੜੇ ਹਿਸਾਬ ਨਾਲ?
ਰੌਲਾ ਤੇਰਾ ਨਹੀਂ,
ਸਾਢੇ ਸਤਾਰਾਂ ਸੌ ਮੂੰਗਫਲੀ ਦੇ ਦਿਓ ਹੈ, ਮਖਾਣੇ ਦੇ ਦਿਓ ਤੇਰਾਂ ਸੌ, ਨਾਲੇ ਫਲਾਨਾ ਮਖਾਣਾ ਦੇ ਦਿਓ। ਆਹੋ, ਆ ਜਾਂਦੇ ਆ।
ਰੌਲਾ ਔਰ ਰੌਲਾ ਤੇਰਾ ਉਹਦੇ ਨਾਲ ਆ, ਤੇਰੇ ਨੌਕਰ ਨਾਲ, ਤੂੰ ਮੇਰੇ ਨਾਲ।
ਜਾ ਦਫਾ ਹੋ ਯਾਰ। ਓਏ ਯਾਰ, ਤੂੰ ਮੇਰੇ ਰੌਲੇ ਤੋਂ ਕੀ ਲੈਣਾ? ਸਾਡੇ ਤਾਂ ਚੱਲਦੇ ਰਹਿੰਦੇ ਰੌਲੇ।
ਕੱਲ ਨੂੰ ਨਹੀਂ ਕੱਲ ਕੱਲ ਨੂੰ ਤੇਰਾ ਉਹ ਸਿਰ ਪਾੜ ਦੇ, ਤੇਰੀ ਦੁਕਾਨ ਤੇ ਕਬਜ਼ਾ ਕਰ ਲੇ।
ਉਹ ਤੂੰ ਭੱਗ ਜਾ ਯਾਰ। ਓਏ ਬਾਬਾ ਰੋੜੀਆਂ ਲੈ ਜੂ ਚੱਕ ਕੇ। ਹਾਂ,
ਜੇ ਜੇ ਦੁਕਾਨ ਤੇ ਕਬਜ਼ਾ ਕਰ ਲੈ, ਫੇਰ ਫੇਰ ਤੂੰ ਕੀ ਕਰ ਲੇਗਾ?
ਤੂੰ ਕਬਜ਼ਾ ਕਰੇ, ਕੁਛ ਮਰਜ਼ੀ ਕਰੇ, ਤੂੰ ਜਾ ਯਾਰ, ਜਾ ਦਫਾ ਹੋ।
ਨਹੀਂ ਨਹੀਂ ਯਾਰ।